ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕ- ਗੱਲ ਕਰਾਂਗੇ ਕਿ ਟਾਈਮ ਵੇਸਟ ਜਿਹੜਾ ਆ ਉਹ ਕਰਨਾ ਨਹੀਂ ਚਾਹੀਦਾ ਹੈ ਨਾ ਸਾਨੂੰ, ਕਿਉਂਕਿ ਟ- ਅਸੀਂ ਕੀ ਕਰਦੇ ਹਾਂ, ਇੱਕ ਵਾਰ ਫੋਨ ਖੋਲ੍ਹ ਲਿਆ, ਠੀਕ ਹੈ, ਉਹਦੇ ਉੱਤੇ ਰੀਲਸ ਚੱਲ ਰਹੀਆਂ, ਇੱਕ ਰੀਲ ਸਕਰੋਲ ਕਰਦੇ ਜਾ ਰਹੇ ਸਕਰੋਲ ਕਰਦੇ ਜਾ ਰਹੇ ਹਾਂ ਅਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਇੱਕ ਜਾਂ ਦੋ ਘੰਟੇ ਕਦੋਂ ਹੋ ਗਏ ਹੈ ਨਾ। ਹੁਣ ਸਾਨੂੰ ਇਹ ਸੋਚਣਾ ਚਾਹੀਦਾ ਆ ਕਿ ਅਸੀਂ ਜਿਹੜੇ ਆ ਇਹ ਟਾਈਮ ਜਿਹੜਾ ਆ ਬਹੁਤ ਜ਼ਿਆਦਾ ਕੀਮਤੀ ਆ, ਬਹੁਤ ਜ਼ਿਆਦਾ ਕੀਮਤੀ। ਜਿੰਨਾ ਮਤਲਬ ਜਿੰਨਾ ਜ਼ਰੂਰੀ ਆ ਉਨਾ ਹੀ ਦੇਖੋ, ਮਤਲਬ ਇਹਨੂੰ ਜ਼ਿਆਦਾ ਟਾਈਮ ਵੇਸਟ ਨਾ ਇਹ 'ਤੇ ਕਰੋ ਅਤੇ ਆਪਣਾ ਇਹੀ ਟਾਈਮ ਜਿਹੜਾ ਆ ਇੱਕ ਕੋਈ ਵਧੀਆ ਸਕਿੱਲ ਸਿੱਖਣ 'ਤੇ, ਕੋਈ ਵਧੀਆ ਆਪਣਾ ਕੰਮ ਸਿੱਖਣ 'ਤੇ ਲਗਾਓ ਹੈ ਨਾ, ਜਿਹੜਾ ਕਿ ਸਾਨੂੰ ਵਧੀਆ ਮਤਲਬ ਇਹ ਫਾਈਨੈਂਸ਼ਲੀ ਸਾਨੂੰ ਫਰੀ ਕਰੇ ਹੈ ਨਾ, ਜਿਹਨੂੰ ਕਰਕੇ ਅਸੀਂ ਪੈਸੇ ਵੀ ਕਮਾ ਸਕੀਏ। ਸੋ ਇਹ ਰੀਲਸ ਵਾਲੇ ਤਾਂ ਪੈਸੇ ਕਮਾ ਰਹੇ ਆ, ਅਸੀਂ ਕੀ ਕਰ ਰਹੇ ਹਾਂ? ਅਸੀਂ ਇਹਨੂੰ ਦੇਖ ਦੇਖ ਕੇ ਆਪਣਾ ਉਹ ਟਾਈਮ ਗਵਾ ਰਹੇ ਹਾਂ ਜਿਹੜਾ ਮਤਲਬ ਸਾਡੇ ਲਈ ਬਹੁਤ ਜ਼ਿਆਦਾ ਕੀਮਤੀ ਆ। ਜਿਹੜਾ ਇਸ ਕੰਮ ਨੂੰ ਵਧੀਆ ਜਗ੍ਹਾ 'ਤੇ ਲਗਾਓ ਹੈ ਨਾ, ਕਿਉਂਕਿ ਜੇ ਇੱਕ ਵਾਰ ਟਾਈਮ ਵੇਸਟ ਹੋ ਗਿਆ ਇਹ ਵਾਲਾ, ਉਸ ਤੋਂ ਬਾਅਦ ਤੁਹਾਨੂੰ ਬਹੁਤ ਪਛਤਾਵਾ ਹੋਊਗਾ ਅਤੇ ਉਸ ਟਾਈਮ 'ਤੇ ਟਾਈਮ ਵੀ ਨਹੀਂ ਹੋਣਾ ਤੁਹਾਡੇ ਕੋਲ ਅਤੇ ਫਿਰ ਕੁਛ ਕਰ ਵੀ ਨਹੀਂ ਪਾਉਣਾ ਤੁਸੀਂ, ਠੀਕ ਹੈ। ਸੋ ਮੈਂ ਇਹ ਨਹੀਂ ਕਹਿੰਦੀ ਕਿ ਆਪਣਾ ਜਿਹੜਾ ਆ ਬਿਲਕੁਲ ਵੀ ਨਾ ਕੁਛ ਵੀ ਦੇਖੋ, ਫੋਨ 'ਤੇ ਦੇਖੋ, ਬਟ ਉਹ ਚੀਜ਼ਾਂ ਦੇਖੋ ਜਿਨ੍ਹਾਂ ਤੋਂ ਤੁਹਾਨੂੰ ਕੁਛ ਸਿੱਖਣ ਨੂੰ ਮਿਲਦਾ ਹੈ ਹੈ ਨਾ। ਉੱਦਾਂ ਹੀ ਬਿਨਾਂ ਮਤਲਬ ਤੋਂ ਸਕਰੋਲ ਕਰੀ ਜਾਣਾ, ਇਹ ਚੀਜ਼ਾਂ ਜਿਹੜੀਆਂ ਉਹ ਗਲਤ ਵਾ। ਅਸੀਂ ਇਹ ਫੋਰ ਐਗਜ਼ਾਮਪਲ ਆਪਾਂ ਡਾਂਸ ਦੀਆਂ ਵੀਡੀਓਜ਼ ਦੇਖਦੇ ਹਾਂ ਨਾ, ਸਾਨੂੰ ਚਲੋ ਥੋੜ੍ਹਾ ਥੋੜ੍ਹਾ ਪਸੰਦ ਵੀ ਆ, ਬਟ ਅਸੀਂ ਕਰਦੇ ਨਹੀਂ, ਕਰਨਾ ਪਸੰਦ ਨਹੀਂ ਕਰਦੇ, ਨਾ ਸਾਨੂੰ ਆਉਂਦਾ ਆ। ਅਸੀਂ ਦੋ ਰੀਲਸ ਉਹਦੀਆਂ ਦੇਖ ਸਕਦੇ ਹਾਂ, ਠੀਕ ਹੈ, ਜਾਂ ਇੱਕ ਵੀਡੀਓ ਲੌਂਗ ਦੇਖ ਸਕਦੇ ਹਾਂ। ਉਸ ਤੋਂ ਬਾਅਦ ਸਾਨੂੰ ਵਾਪਸ ਆਪਣੇ ਉਸ ਵੀਡੀਓ 'ਤੇ ਆਉਣਾ ਚਾਹੀਦਾ, ਉਸ ਰੀਲਸ 'ਤੇ ਆਉਣਾ ਚਾਹੀਦਾ, ਜੋ ਸਾਡੀ ਮਤਲਬ ਕਿ ਪ੍ਰੋਫੈਸ਼ਨਲ ਅਸੀਂ ਜੋ ਕਰਨਾ ਚਾਹੁੰਦੇ ਹਾਂ ਉਹਦੇ ਬਾਰੇ ਦੇਖਣਾ ਚਾਹੀਦਾ, ਉਸਦੇ ਬਾਰੇ ਸਿੱਖਣਾ ਚਾਹੀਦਾ ਵੱਧ ਤੋਂ ਵੱਧ, ਠੀਕ ਹੈ। ਸਾਨੂੰ ਰੋਜ਼ ਮਤਲਬ ਇਹ ਟਾਈਮ ਜਿਹੜਾ ਡਿਸਾਈਡ ਕਰਨਾ ਚਾਹੀਦਾ ਕਿ ਇੰਨਾ ਟਾਈਮ ਜਿਹੜਾ ਆ ਅਸੀਂ ਆਪਣੀ ਕੋਈ ਨਿਊ ਜਿਹੜੀ ਹੈ ਚੀਜ਼ ਸਿੱਖਣ 'ਚ ਲਗਾਵਾਂਗੇ ਹੈ ਨਾ, ਨਾ ਕਿ ਆਪਣਾ ਟਾਈਮ ਜਿਹੜਾ ਆ ਦੀਆਂ ਰੀਲਸ ਦੇਖਣ ਵਿੱਚ ਆਪਣਾ ਟਾਈਮ ਜਿਹੜਾ ਵੇਸਟ ਨਹੀਂ ਕਰਾਂਗੇ, ਠੀਕ ਹੈ। ਸੋ ਆਪਾਂ ਇਸ ਤਰ੍ਹਾਂ ਮਤਲਬ ਪਲੈਨਿੰਗ ਨਾਲ ਚੱਲਾਂਗੇ ਤਾਂ ਸਾਡੇ ਜਿਹੜੇ ਕੰਮ ਜ਼ਰੂਰੀ ਦੇ ਆ ਉਹ ਵੀ ਹੋ ਜਾਣਗੇ ਅਤੇ ਸਾਡਾ ਟਾਈਮ ਵੀ ਵੇਸਟ ਨਹੀਂ ਹੋਵੇਗਾ।